ਹਾਂ, ਬਸ ਠੀਕ ਆ।
ਕਸਟਮਰ।
ਹਾਂਜੀ, ਅੱਜ ਆਪਾਂ ਸਿੰਪਲ ਪਲਾਜ਼ੋ ਦੀ ਕਟਿੰਗ ਦੱਸਾਂਗੇ, ਠੀਕ ਆ। ਤੇ ਤੁਸੀਂ ਪਹਿਲਾਂ ਲੈਂਥ ਲੈਣੀ ਹੈ ਪੈਂਟ ਜਿਵੇਂ ਸਿੰਪਲ ਪਲਾਜ਼ੋ ਦੀ ਕਿੰਨੀ ਆ, ਠੀਕ ਆ। ਇਹਨਾਂ ਦੀ ਹੈਗੀ ਆ ਚੌਂਤੀ ਇੰਚ, ਠੀਕ ਆ। ਲੈਂਥ ਲੈਣੀ ਆ ਤੇ ਆਸਨ ਜਿੰਨਾ ਆਪਾਂ ਪਲਾਜ਼ੋ ਦਾ ਮੇਜ਼ਰਮੈਂਟ ਲਿੱਤਾ ਉਹਨਾਂ ਦਾ ਤੇਰਾਂ, ਠੀਕ ਆ, ਤੇ ਓਨਾ ਹੀ ਆਪਾਂ ਲੇਵਾਂਗੇ। ਪਹਿਲਾਂ ਆਪਾਂ ਕਾਣ ਕੱਢ ਕੇ ਸਿੱਧਾ ਨਿਸ਼ਾਨ ਲਾ ਲੈਣਾ, ਫਿਰ ਆਪਾਂ ਦੋ ਇੰਚ ਦਾ ਨਿਸ਼ਾਨ ਲਾਣਾ ਲਾਸਟਿਕ ਵਾਸਤੇ। ਉਸ ਤੋਂ ਬਾਅਦ ਆਪਾਂ ਇੱਥੋਂ ਲੈਂਥ ਲੇਵਾਂਗੇ ਚੌਂਤੀ, ਫਿਰ ਆਪਾਂ ਇੱਥੋਂ ਤਿੰਨ ਇੰਚ ਫੋਲਡਿੰਗ ਲਈ ਲੇਵਾਂਗੇ। ਇੱਥੋਂ ਵੀ ਆਪਾਂ ਇੱਕ ਨਿਸ਼ਾਨ ਇੱਥੇ ਲਾ ਲੈਣਾ ਚੌਂਤੀ, ਤਿੰਨ ਇੰਚ ਆਪਾਂ ਫੋਲਡਿੰਗ ਲਈ ਲਾ ਲਾਂਗੇ, ਠੀਕ ਹੈ। ਦੂਜਾ ਨਹੀਂ ਆਉਂਦੇ ਫਰੋਜੀ, ਜਾ ਕੇ ਸਾਈਡ ਤੋਂ ਬੰਦ ਕਰੋ।
ਅੰਮੋ।
ਕਿਹਦੇ ਲਈ, ਮੇਰੇ ਲਈ ਕਿ ਇਹਦੇ ਲਈ?
ਹੁਣ ਆਪਾਂ ਇੱਥੋਂ ਬਾਰਾਂ ਇੰਚ ਆਸਣ ਵਾਸਤੇ ਲੇਵਾਂਗੇ ਤੇ ਦੋ ਇੰਚ ਆਪਾਂ ਇੱਥੋਂ ਨਿਸ਼ਾਨ ਲਾਵਾਂਗੇ। ਇੱਥੋਂ ਆਪਾਂ ਸਾਢੇ ਗਿਆਰਾਂ ਲੇਵਾਂਗੇ, ਠੀਕ ਹੈ। ਇੱਥੋਂ ਵੀ, ਠੀਕ ਹੈ। ਇੱਥੋਂ ਆਪਾਂ ਇੱਕ ਇੰਚ ਤੇ ਗੁਲਾਈ ਦੇਵਾਂਗੇ ਆਸਣ ਦੀ, ਹਾਂ, ਇੱਕ ਇੰਚ ਦੀ ਗੁਲਾਈ ਦੇਵਾਂਗੇ।
ਇਹ ਮੈਂ ਉਹਦੇ ਵਾਸਤੇ ਹੋ ਗਏ ਆਸਣ ਦੀ, ਠੀਕ।
ਇਹ ਆਪਾਂ ਬਾਰਾਂ ਇਸ ਲਈ ਲਿੱਤਾ, ਦੋ ਇੰਚ ਆਪਣਾ ਇਹ ਹੋ ਗਿਆ, ਇਹ ਚੌਦਾਂ ਇੰਚ ਹੋ ਜਾਊਗਾ ਆਪਣਾ ਆਸਣ ਪਲਾਸਟਿਕ ਨੂੰ ਛੱਡ ਕੇ। ਆ ਦੇਖੋ ਚੌਦਾਂ ਇੰਚ ਹੋ ਗਿਆ। ਇੱਥੋਂ ਸਿਲਾਈ ਮਾਰਾਂਗੇ ਨਾ, ਇਹ ਚੌਦਾਂ ਇੰਚ ਹੋ ਜਾਊਗਾ। ਤੇ ਉਸ ਤੋਂ ਬਾਅਦ ਪੌਂਚਾ ਲੇਵਾਂਗੇ, ਪਿੱਛੇ ਹੋ, ਇੱਥੋਂ ਪੌਂਚਾ ਲੇਵਾਂਗੇ। ਪੌਂਚਾ ਹੈਗਾ ਸੱਤ ਇੰਚ, ਡੇਢ ਇੰਚ ਆਪਾਂ ਐਕਸਟਰਾ ਲੇਵਾਂਗੇ। ਰੋਕੀ।
ਸਟਾਰਟ ਆ ਨੇ।
ਹਾਂਜੀ, ਆ ਆਪਾਂ ਇੱਥੋਂ ਜਿੱਥੋਂ ਆਸਣ ਦਾ ਨਿਸ਼ਾਨ ਲਾਇਆ ਉੱਥੋਂ ਆਪਾਂ ਇਸ ਤਰ੍ਹਾਂ ਨੇ ਫੱਟੀ ਰੱਖਣੀ ਆ। ਜਿਹੜਾ ਆਪਾਂ ਸੱਤ ਇੰਚ ਪੌਂਚਾ ਲਿੱਤਾ ਉਸ ਤੋਂ ਇੱਧਰਲੀ ਸਾਈਡ ਜਿਹੜਾ ਡੇਢ ਇੰਚ ਐਕਸਟਰਾ ਲਿੱਤਾ ਆਪਾਂ ਉਹ ਉੱਥੇ ਰੱਖ ਕੇ ਇਸ ਤਰ੍ਹਾਂ ਨਿਸ਼ਾਨ ਮਿਲਾ ਦਾਂਗੇ, ਲਾ ਦਾਂਗੇ, ਠੀਕ ਆ। ਇਹ ਆਪਣੇ ਨਿਸ਼ਾਨ ਲੱਗ ਗਏ। ਇੱਥੋਂ ਆਪਾਂ ਥੋੜਾ ਇਸ ਤਰ੍ਹਾਂ ਸ਼ੇਪ ਦੇ ਕੇ ਨਿਸ਼ਾਨ ਲਾ ਲਾਂਗੇ ਜੋ ਆਪਾਂ ਹਾਂ ਤਿੰਨ ਇੰਚ ਦਾ, ਠੀਕ ਆ।
ਇਹ ਮਤਲਬ ਕੱਟ ਪੈ ਗਿਆ ਹਨਾ ਜਿਵੇਂ ਕਟਿੰਗ।
ਤੇ ਹੁਣ ਆਪਾਂ ਕਰ ਦਾਂਗੇ ਕਟਿੰਗ। ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਇਹ ਫੋਲਡਿੰਗ ਲਈ ਲਿੱਤਾ ਆਪਾਂ ਤਿੰਨ ਇੰਚ। ਫਿਰ ਆਪਾਂ ਇਹ ਉੱਪਰੋਂ ਜਿਹੜਾ ਐਕਸਟਰਾ ਇਹਨੂੰ ਫੋਲਡ ਕਰ ਦਾਂਗੇ, ਕਟਿੰਗ ਕਰ ਦਾਂਗੇ। ਉਸ ਤੋਂ ਬਾਅਦ ਜਿਹੜਾ ਇਹ ਆਪਾਂ ਆਸਣ ਲਈ ਨਿਸ਼ਾਨ ਲਾਇਆ ਇੱਧਰੋਂ ਕਟਿੰਗ ਕਰ ਦਾਂਗੇ। ਇੱਥੋਂ ਆਪਾਂ ਇੱਕ ਇੰਚ ਤੇ ਨਿਸ਼ਾਨ ਲਾਣਾ ਆਸਣ ਦਾ, ਅੱਧੇ ਇੰਚ ਤੇ ਨਹੀਂ, ਤਾਂ ਕਿ ਜੋ ਆਪਾਂ ਬਾਅਦ ਚ ਕਈ ਵਾਰ ਖਿੱਚ ਪੈਣ ਲੱਗ ਜਾਂਦੀ ਹੈ ਨਾ, ਉਹ ਨਹੀਂ ਪੈਂਦੀ ਫਿਰ।
ਇਹ ਆਪਣੇ ਸਿੰਪਲ ਪਲਾਜ਼ੋ ਦੀ ਕਟਿੰਗ ਹੋ ਗਈ। ਹੁਣ ਆਪਾਂ ਪਤਾ ਕੀ ਕਰਨਾ? ਜਿਹੜਾ ਆਪਣਾ ਫਰੰਟ ਸਾਈਡ ਆਂਦਾ, ਉਸ ਤੋਂ ਆਪਾਂ ਇੱਕ ਇੰਚ ਦੀ ਕਟਾਈ ਪਾਵਾਂਗੇ ਇੱਥੋਂ ਤੱਕ, ਜੋ ਆਪਣਾ ਇਹ ਸੈਂਟਰ ਆਂਦਾ। ਜਿਵੇਂ ਕਿ ਇਹ ਤੁਸੀਂ ਫੋਲਡ ਕੀਤਾ, ਇੱਥੋਂ ਲਾ ਲਿਆ ਕੱਟ। ਉਸ ਤੋਂ ਬਾਅਦ ਜਿਹੜਾ ਫਰੰਟ ਸਾਈਡ ਵਾਲਾ, ਇੱਥੋਂ ਆਪਾਂ ਇੱਕ ਇੰਚ ਦਾ ਲੈ ਕੇ ਮਾਰਜਨ ਇਸ ਤਰ੍ਹਾਂ ਤਿਰਛੀ ਸ਼ੇਪ ਦੇ ਦਾਂਗੇ। ਇਸ ਤਰੀਕੇ ਨਾਲ ਕਟਿੰਗ ਕਰਨ ਨਾਲ ਪਲਾਜ਼ੋ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਆ। ਤੇ ਆਪਣਾ ਕਟਿੰਗ ਹੋ ਗਿਆ ਸਿੰਪਲ ਪਲਾਜ਼ੋ।